ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਹੱਥ ਨਾਲ ਵੱਟੀਆਂ ਹੋਈਆਂ ਸੇਮੀਆਂ ਦਾ ਮੈਂ ਬਣਾਉਣ ਦਾ ਤਰੀਕਾ ਦੱਸਾਂਗੀ। ਇਹ ਪਹਿਲਾਂ ਮੈਂ ਇੱਕ ਵੀਡੀਓ ਪਾਈ ਹੈ, ਉਹਦੇ ਵਿੱਚ ਹੱਥ ਨਾਲ ਕਿਵੇਂ ਵੱਟੇ ਦੀਆਂ ਉਹ ਮੈਂ ਸਾਰਾ ਤਰੀਕਾ ਦੱਸਿਆ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੇ ਤਾਂ ਕਦੀ ਹੁਣ ਵੇਖਿਆ ਹੀ ਨਹੀਂ, ਬਹੁਤ ਘੱਟ ਹੱਥ ਨਾਲ ਕੋਈ ਵੱਟਦਾ। ਤੇ ਇਹਦੇ ਲਈ ਮੈਂ ਇਹ ਦੋ ਕੌਲੀਆਂ ਲਈਆਂ ਇਹ ਸੇਮੀਆਂ, ਇੱਕ ਕੌਲੀ ਮੈਂ ਵਿੱਚ ਪਾਈ ਹੋਈ ਹੈ, ਇੱਕ ਇਹ, ਤੇ ਇੱਕ ਕੌਲੀ ਤੋਂ ਇੰਨੀ ਕੁ ਵੱਧ ਚੀਨੀ ਲਈ ਹੈ। ਆਪਾਂ ਚਾਵਲਾਂ ਵੀ ਤਾਂ ਡਬਲ ਪਾਉਂਦੇ ਆ ਕਿਉਂਕਿ ਉਹ ਜ਼ਿਆਦਾ ਵੱਧ ਜਾਂਦੇ ਆ, ਇਹ ਇੰਨੀਆਂ ਫੈਲਦੀਆਂ ਨਹੀਂ, ਤੇ ਇਸ ਕਰਕੇ ਆਪਾਂ ਨੇ ਥੋੜ੍ਹੀ ਜਿਹੀ ਚੀਨੀ ਘੱਟ ਰੱਖੀ ਹੈ। ਬਾਕੀ ਤੁਸੀਂ ਟੇਸਟ ਮੁਤਾਬਕ ਆਪਣਾ ਥੋੜ੍ਹੀ ਜਿਹੀ ਵੱਧ ਵੀ ਕਰ ਸਕਦੇ ਹੋ, ਜਿਹੜਾ ਕੋਈ ਘੱਟ ਖਾਂਦਾ ਘੱਟ ਵੀ ਕਰ ਸਕਦਾ। ਤੇ ਇਹ ਦੇਖੋ, ਅੱਜ ਮੈਂ ਨਾਲੇ ਅੱਜ ਮੈਂ ਨਵੀਂ ਕੜਾਹੀ ਦਾ ਉਦਘਾਟਨ ਵੀ ਕਰਾਂਗੀ, ਕਿਉਂਕਿ ਮੈਂ ਨਵੀਂ ਕੜਾਹੀ ਲਿਆਂਦੀ ਹੈ। ਸਾਡੇ ਘਰ 'ਚ ਰਿਵਾਜ਼ ਹੈ ਕਿ ਸ਼ੁਰੂ ਤੋਂ ਹੀ ਕੋਈ ਨਵਾਂ ਬਰਤਨ ਹੁੰਦਾ ਹੈ ਤਾਂ ਉਸ ਵਿੱਚ ਪਹਿਲਾਂ ਮਿੱਠਾ ਬਣਾਇਆ ਜਾਂਦਾ ਹੈ। ਈਵਨ ਸਾਡੇ ਤਾਂ ਇੰਝ ਸੀ, ਕੋਈ ਬੱਚੇ ਨੂੰ ਨਵਾਂ ਕੱਪੜਾ ਵੀ ਪਾਉਂਦੇ ਸੀ, ਕਹਿੰਦੇ ਸੀ ਪਹਿਲਾਂ ਬਾਬਾ ਜੀ ਦੀ ਫੋਟੋ ਨਾਲ ਲਗਾਓ। ਕਿੰਨੇ ਮਤਲਬ ਧਿਆਨ ਰੱਖਦੇ ਸੀ, ਕਿੰਨੇ ਧਾਰਮਿਕ। ਹੁਣ ਅਸੀਂ ਤਾਂ ਪਤਾ ਨਹੀਂ ਉਹਨਾਂ ਕੁਛ ਨਹੀਂ ਕਰ ਸਕਦੇ, ਕਰਨਾ ਤਾਂ ਚਾਹੀਦਾ ਵੈਸੇ। ਤੇ ਹੁਣ ਤਾਂ ਹੀ ਮੈਨੂੰ ਲੱਗਦਾ ਵੀ ਜ਼ਿਆਦਾ ਵਧੀ ਜਾਂਦੇ ਆ ਪਾਪ ਵੀ, ਤੇ ਥੋੜ੍ਹਾ ਜਿਹਾ ਅਸੀਂ ਵੀ ਕੋਸ਼ਿਸ਼ ਤਾਂ ਕਰਦੇ ਹਾਂ ਅੱਗੋਂ ਬੱਚਿਆਂ ਨੂੰ ਵੀ ਦੱਸਣ ਦਾ, ਪਰ ਚਲੋ ਪਰਮਾਤਮਾ ਸਾਰਿਆਂ ਨੂੰ ਇਸ ਤਰ੍ਹਾਂ ਹੀ ਆਪਣਾ ਕਰੇ। ਇਹ ਮੈਂ ਹੁਣ ਥੋੜ੍ਹਾ ਜਿਹਾ ਘਿਓ ਪਾਵਾਂਗੀ ਤੇ ਇਹਦੇ ਵਿੱਚ ਥੋੜ੍ਹਾ ਜਿੰਨਾ ਮੈਂ ਡਰਾਈ ਫਰੂਟ ਪਾ ਕੇ ਇਹਦਾ ਨਾ ਅੱਛਾ ਟੇਸਟ ਹੋ ਜਾਂਦਾ ਹੈ। ਇਹ ਮੈਂ ਥੋੜ੍ਹਾ ਜਿਹਾ ਇਹਨੂੰ ਫਰਾਈ ਜਿਹਾ ਕਰ ਲਾਂਗੀ। ਹਲਕਾ ਜਿਹਾ ਕਲਰ ਨਹੀਂ ਚੇਂਜ ਹੋਣਾ ਚਾਹੀਦਾ, ਵੈਸੇ ਥੋੜ੍ਹਾ ਜਿਹਾ ਮੋਇਸਚਰ ਜਿਹਾ ਨਿਕਲ ਜਾਏ ਤੇ ਇਹਦਾ ਨਾ ਟੇਸਟ ਵੀ ਅੱਛਾ ਹੋ ਜਾਂਦਾ ਹੈ। ਇਹ ਆਪਸ਼ਨਲ ਹੈ ਤੇ ਇਹ ਤੁਸੀਂ ਬਗੈਰ ਡਰਾਈ ਫਰੂਟ ਦੇ ਵੀ ਬਣਾ ਸਕਦੇ ਹੋ, ਪਰ ਥੋੜ੍ਹਾ ਜਿਹਾ ਚਲੋ ਪਾ ਦਿੰਦੇ ਹਾਂ, ਅੱਛਾ ਲੱਗਦਾ ਹੈ। ਦੇਖੋ, ਮੈਂ ਥੋੜ੍ਹਾ ਜਿਹਾ ਇਹ ਵੀ ਕਰ ਲਾਂਗੀ, ਕਿਸ਼ਮਿਸ਼ ਵੀ, ਕਿਉਂਕਿ ਇਹਦਾ ਵੀ ਇਹ ਤਾਂ ਇੱਕ ਮਿੰਟ ਵਿੱਚ ਹੋ ਜਾਂਦੇ ਆ। ਇਹਨੂੰ ਮੈਂ ਹੁਣ ਨਿਕਾਲ ਲਵਾਂਗੀ।
ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਘਿਓ ਪਾ ਕੇ, ਇਹ ਮੈਂ ਵੈਸੇ ਮੈਂ ਡਰਾਈ ਰੋਸਟ ਕਰਕੇ ਰੱਖੀਆਂ ਹੋਈਆਂ ਸੇਮੀਆਂ। ਇਹਨੂੰ ਕੋਈ ਪੋਟਾ ਸੇਮੀ ਵੀ ਕਹਿੰਦਾ ਹੈ, ਕੋਈ ਜੌਲੇ ਕਹਿੰਦਾ ਹੈ, ਕੋਈ ਪਤਾ ਨਹੀਂ ਕਈ ਨਾਵਾਂ ਨਾਲ ਇਹਨੂੰ ਕਰਦੇ ਹੈ। ਤੇ ਤੁਸੀਂ ਦੱਸਿਓ ਤੁਹਾਡੇ ਏਰੀਏ ਵਿੱਚ ਕੀ ਕਹਿੰਦੇ ਆ ਇਹਨੂੰ। ਇਹ ਦੇਖੋ, ਆਪਾਂ ਇਹਨੂੰ ਸੇਮੀਆਂ ਨੂੰ ਪਾ ਕੇ ਵਿੱਚ ਤੇ ਹਲਕਾ ਜਿਹਾ ਬਰਾਊਨ ਕਲਰ ਹੋਣ ਤੱਕ ਇਹਨੂੰ ਭੁੰਨ ਲਵਾਂਗੇ। ਇਹਦੇ ਨਾ ਥੋੜ੍ਹਾ ਜਿਹਾ ਬਰਾਊਨ ਕਲਰ ਹੋ ਜਾਵੇ ਤਾਂ ਅੱਛੀਆਂ ਲੱਗਦੀਆਂ, ਕਲਰ ਵੀ ਸੋਹਣਾ ਹੋ ਲੱਗਦਾ ਉਹ। ਇਹ ਆਪਾਂ ਦੁੱਧ ਵਿੱਚ ਵੀ ਬਣਾ ਸਕਦੇ ਹਾਂ, ਪਰ ਦੁੱਧ ਨਾਲੋਂ ਇਹਦੇ ਵਿੱਚ ਜ਼ਿਆਦਾ ਅੱਛੀਆਂ ਲੱਗਦੀਆਂ। ਅੱਛਾ, ਦੁੱਧ ਵਿੱਚ ਬਣਾ ਕੇ ਨਾ ਤੁਸੀਂ ਇਹਨੂੰ ਰੱਖ ਦਿਓ ਫਰਿੱਜ ਵਿੱਚ ਤੇ ਠੰਡੀਆਂ ਕਰਕੇ ਖਾਓ, ਤੇ ਉਹਦਾ ਬਿਲਕੁਲ ਆਈਸਕ੍ਰੀਮ ਵਰਗਾ ਟੇਸਟ ਬਹੁਤ ਅੱਛਾ ਲੱਗਦਾ। ਉਹਦੇ 'ਚ ਹਲਕੀ ਜਿਹੀ ਹਰੀ ਇਲਾਇਚੀ ਪਾ ਲਓ ਤੇ ਉਹਦਾ ਵੀ ਬਹੁਤ ਵਧੀਆ ਟੇਸਟ ਲੱਗਦਾ। ਤੇ ਇਹ ਇਹ ਸਿਰਫ ਆਪਾਂ ਪਾਣੀ ਵਿੱਚ ਹੀ ਬਣਾਵਾਂਗੇ, ਚੀਨੀ ਪਾ ਕੇ, ਸੁੱਕੀਆਂ ਹੀ, ਤੇ ਬਹੁਤ ਅੱਛੀਆਂ ਲੱਗਦੀਆਂ। ਤੁਸੀਂ ਕਦੀ ਬਣਾ ਕੇ ਦੇਖਿਓ। ਬਾਜ਼ਾਰ ਵਿੱਚ ਵੀ ਜੇ ਘਰ ਵੱਟੀਆਂ ਤੁਹਾਨੂੰ ਨਹੀਂ ਮਿਲਦੀਆਂ, ਬਬੀਨੋ ਦੀਆਂ ਨਾ ਬਾਜ਼ਾਰ 'ਚ ਵੀ ਮਿਲਦੀਆਂ ਸੇਮੀਆਂ, ਤੇ ਉਹ ਵੀ ਬਹੁਤ ਅੱਛੀਆਂ ਬਣਦੀਆਂ। ਇਹ ਥੋੜ੍ਹਾ ਜਿਹਾ ਬਰਾਊਨ ਕਲਰ ਹੋਣ ਤੱਕ ਆਪਾਂ ਭੁੰਨਦੇ ਹਾਂ। ਦੇਖੋ ਜੀ, ਬਿਲਕੁਲ ਸਲੋ ਅੱਗ ਤੇ ਭੁੰਨਣਾ ਹੈ ਔਰ ਲਗਾਤਾਰ ਇਸ ਨੂੰ ਆਪਾਂ ਨੇ ਚਲਾਉਂਦੇ ਰਹਿਣਾ ਹੈ, ਕਿਉਂਕਿ ਬਹੁਤ ਬਰੀਕ ਹੁੰਦੀਆਂ ਤੇ ਜਰਾ ਵੀ ਆਪਾਂ ਰੁਕ ਜਾਈਏ ਤੇ ਉੱਥੇ ਦਾ ਕਲਰ ਹੋ ਜਾਏਗਾ ਥੋੜ੍ਹਾ ਕਾਲਾ ਔਰ ਟੇਸਟ ਵੀ ਕੁੜੱਤਣ 'ਚ ਆ ਜਾਂਦਾ ਤੇ ਦੇਖਣ ਨੂੰ ਵੀ ਸੋਹਣੀਆਂ ਨਹੀਂ ਲੱਗਦੀਆਂ। ਦੇਖੋ, ਇਹਦਾ ਹੁਣ ਕਲਰ ਹੋ ਗਿਆ ਨਾ, ਕਿਉਂਕਿ ਇਹ ਜਦੋਂ ਪਾਣੀ 'ਚ ਬਣਨਗੀਆਂ ਤਾਂ ਫਿਰ ਥੋੜ੍ਹਾ ਹੋਰ ਲਾਈਟ ਹੋ ਜਾਏਗਾ। ਇਸ ਲਈ ਥੋੜ੍ਹਾ ਜਿਹਾ ਕਲਰ ਆਪਾਂ ਹੋਰ ਇਹਨੂੰ ਕਰ ਲੈਂਦੇ ਹਾਂ। ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਅੱਛੀਆਂ ਲੱਗਦੀਆਂ। ਸਾਡੇ ਤਾਂ ਬੱਚੇ ਵੀ ਬਹੁਤ ਖੁਸ਼ ਹੁੰਦੇ ਨੇ, ਖੁਸ਼ ਹੋ ਕੇ ਖਾਂਦੇ ਆ। ਮੇਰੀ ਗ੍ਰੈਂਡ ਡਾਟਰ ਹੈ, ਉਹ ਤਾਂ ਕਹੇਗੀ, ਦਾਦੀ ਮੰਮਾ, ਮੈਨੂੰ ਟਿਫਨ 'ਚ ਵੀ ਸਵੇਰੇ ਦੇ ਦੇਣਾ, ਸਵੇਰੇ ਬਣਾ ਦੇਣਾ। ਬੜੇ ਖੁਸ਼ ਹੋ ਕੇ ਖਾਂਦੇ ਆ ਬੱਚੇ, ਬਹੁਤ ਅੱਛੀ ਲੱਗਦੀ ਹੈ। ਇਹ ਦੇਖੋ, ਕਲਰ ਤਾਂ ਹੋ ਗਿਆ ਸੋਹਣਾ। ਤੇ ਹੁਣ ਆਪਾਂ ਇਹਦੇ ਵਿੱਚ ਇਹ ਮੈਂ ਤਿੰਨ ਕੌਲੀਆਂ ਪਾਣੀ ਦੀਆਂ ਪਾਤੀਆਂ। ਇਹ ਦੋ ਕੌਲੀਆਂ ਸਾਡੀਆਂ ਸੀ ਸੇਮੀਆਂ ਦੀਆਂ ਤੇ ਤਿੰਨ ਕੌਲੀਆਂ ਮੈਂ ਇਹ ਪਾਣੀ ਦੀਆਂ ਪਾਤੀਆਂ। ਤੇ ਇਹ ਇੱਕ ਕੌਲੀ ਤੋਂ ਥੋੜ੍ਹਾ ਜਿਹਾ ਉੱਪਰ ਚੀਨੀ ਪਾਈ।
ਪਾਣੀ ਨਾ ਮੈਂ ਥੋੜ੍ਹਾ ਕੋਸਾ ਕਰ ਲਿਆ ਸੀ, ਕਿਉਂਕਿ ਸੇਮੀਆਂ ਗਰਮ ਦੇ ਵਿੱਚ ਆਪਾਂ ਠੰਡਾ ਪਾਣੀ ਪਾਈਏ ਤਾਂ ਫਿਰ ਉਹ ਅੱਛੀ ਤਰ੍ਹਾਂ ਨਹੀਂ, ਜਿਵੇਂ ਕਹਿੰਦੇ ਹੁੰਦੇ ਸੀ ਸਾਡੇ ਵੱਡੇ, ਵੱਟ ਖਾ ਜਾਂਦੀ ਹੈ ਚੀਜ਼ ਠੰਡੇ ਤੇ ਗਰਮ ਦੀ। ਜੇ ਆਪਾਂ ਸਬਜ਼ੀ ਵੀ ਬਣਾਉਂਦੇ ਹਾਂ ਤਾਂ ਉਹਦੇ 'ਚ ਗਰਮ ਪਾਣੀ ਹੀ ਪਾਉਂਦੇ ਹਾਂ। ਤੇ ਇਹ ਦੇਖੋ ਜੀ, ਇਹ ਹੁਣ ਆਪਾਂ ਇਹਨੂੰ, ਇਹ ਮੈਂ ਵਿੱਚ ਡਰਾਈ ਫਰੂਟ ਵੀ ਪਾ ਦਾਂਗੀ ਤੇ ਇਹਨੂੰ ਆਪਾਂ ਹੁਣ ਢੱਕ ਦਿਆਂਗੇ। ਉਬਾਲੀ ਆ ਜਾਏਗੀ ਤਾਂ ਉਸ ਤੋਂ ਬਾਅਦ ਮੈਂ ਬਿਲਕੁਲ ਸਲੋ ਅੱਗ ਕਰ ਦਿਆਂਗੀ, ਫਿਰ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਹੁਣ ਪਾਣੀ ਥੋੜ੍ਹਾ ਰਹਿ ਗਿਆ ਬਸ। ਤੇ ਇਹ ਆਪਾਂ, ਇਹ ਦੇਖੋ, ਇਹ ਥੋੜ੍ਹੇ ਜਿਹੇ ਸੌਫਟ ਹੋ ਗਏ ਹੈ। ਇਹ ਆ ਦੇਖੋ, ਥੋੜ੍ਹੀ ਜਿਹੀ ਕਸਰ ਹੈ, ਜਿੰਨਾ ਕਿ ਇਹਦੇ 'ਚ ਪਾਣੀ ਹੈ ਨਾ, ਉਨੀ ਦੇਰ 'ਚ ਹੀ ਹੋ ਜਾਣਗੇ ਬਸ। ਕਿਉਂਕਿ ਚੀਨੀ ਪੈ ਜਾਂਦੀ ਹੈ ਨਾ, ਤੇ ਚੀਨੀ ਨਾਲ ਥੋੜ੍ਹਾ ਜਿਹਾ ਕੋਈ ਵੀ ਚੀਜ਼ ਹੋਵੇ, ਮਿੱਠੇ ਚਾਵਲ ਆਪਾਂ ਬਣਾਈਏ, ਨਮਕ ਵਾਲੇ ਚਾਵਲ ਜਲਦੀ ਹੋ ਜਾਂਦੇ ਆ ਤੇ ਮਿੱਠਾ ਜਿਹੜਾ ਘੱਟ ਗਲਦੇ ਆ, ਟਾਈਮ ਲੱਗਦਾ। ਇਹਨੂੰ ਆਪਾਂ ਇਸ ਤਰ੍ਹਾਂ ਹੀ ਹੁਣ ਬੰਦ ਰੱਖਾਂਗੇ ਬਿਲਕੁਲ ਸਲੋ ਅੱਗ 'ਤੇ, ਤੇ ਮੈਂ ਤੁਹਾਨੂੰ ਫਿਰ ਦਿਖਾਉਂਦੀ ਹਾਂ ਦਸ ਮਿੰਟ ਤੱਕ। ਇਹ ਦੇਖੋ ਜੀ, ਸਾਡੀਆਂ ਸੇਮੀਆਂ ਹੋ ਗਈਆਂ ਤਿਆਰ। ਦੇਖੋ ਕਿਸ ਤਰ੍ਹਾਂ ਖਿੱਲੀਆਂ ਖਿੱਲੀਆਂ। ਗੈਸ ਆਪਾਂ ਹੁਣ ਕਰ ਦਿੰਦੇ ਹਾਂ ਬੰਦ। ਦੇਖੋ ਜੀ, ਹੁਣ ਆ ਜਾਓ ਜੀ ਜਿਨ੍ਹਾਂ ਨੇ ਖਾਣੀਆਂ, ਜਿਨ੍ਹਾਂ ਜਿਨ੍ਹਾਂ ਨੇ। ਆ ਦੇਖੋ, ਐਨ ਇੱਕ ਇੱਕ ਦਾਣਾ ਬਿਲਕੁਲ ਬਣਿਆ। ਇਹ ਨਾ ਸਲੋ ਗੈਸ ਤੇ ਲੱਗ ਗਏ ਪੰਦਰਾਂ ਕੁ ਮਿੰਟ ਸਾਡੇ, ਕਿਉਂਕਿ ਮਿੱਠਾ ਪਾਇਆ ਹੋਵੇ ਤੇ ਜਿਵੇਂ ਮਿੱਠੇ ਚਾਵਲ ਵੀ ਲੇਟ ਗਲਦੇ ਆ ਤੇ ਜਿਹੜੇ ਨਮਕ ਵਾਲੇ ਆ ਉਹ ਜਲਦੀ ਹੋ ਜਾਂਦੇ ਆ। ਮਿੱਠਾ ਜਿਹੜਾ ਨਾ ਉਹ ਕੁਕਿੰਗ ਜਰਾ ਸਲੋ ਹੋ ਜਾਂਦੀ ਹੈ ਮਿੱਠੇ ਨਾਲ। ਇਹ ਦੇਖੋ ਜੀ, ਆਪਾਂ ਗੁੜ ਵਾਲੇ ਚਾਵਲ, ਚੀਨੀ ਵਾਲੇ ਬਣਾਉਂਦੇ ਆ ਤਾਂ ਫਿਰ ਉਹ ਥੋੜ੍ਹੇ ਜਿਹੇ ਸਲੋ। ਇਹ ਦੇਖੋ, ਕਲਰ ਵੀ ਦੇਖੋ ਕਿੰਨਾ ਸੋਹਣਾ ਆਇਆ ਔਰ ਸ਼ਾਈਨਿੰਗ ਦੇਖੋ ਕਿੰਨੀ ਹੈ, ਹੈ ਨਾ। ਇਹ ਆਪਾਂ ਡਰਾਈ ਫਰੂਟ ਥੋੜ੍ਹਾ ਜਿਹਾ ਪਾ ਕੇ ਗਾਰਨਿਸ਼ ਕਰ ਦਿੰਨੇ ਆ। ਸਾਡੇ ਘਰ ਤਾਂ ਬੱਚੇ ਵੀ ਬੜੇ ਖੁਸ਼ ਹੋ ਕੇ ਖਾਂਦੇ ਆ। ਸਾਡੀ ਨਾ ਮੇਰੀ daughter in law, grand daughter sorry, ਬੜੀ ਖੁਸ਼ ਹੋ ਕੇ ਖਾਂਦੀ ਹੈ ਤੇ ਉਹ ਤਾਂ ਕਹੇਗੀ, "ਦਾਦੀ ਮੰਮਾ, ਸਵੇਰੇ ਮੈਨੂੰ ਟਿਫਨ ਵਿੱਚ ਵੀ ਦੇ ਦੇਣਾ।" ਤੇ ਬਣਾਓ, ਬੱਚੇ ਬਹੁਤ ਪਸੰਦ ਕਰਨਗੇ। ਬੱਚੇ ਵੈਸੇ ਵੀ ਮਿੱਠੀਆਂ ਚੀਜ਼ਾਂ ਪਸੰਦ ਕਰਦੇ ਆ। ਠੀਕ ਹੈ ਜੀ, ਜਿਹੜੇ ਨਵੇਂ ਮੇਰੇ ਚੈਨਲ ਤੇ ਸਬਸਕ੍ਰਾਈਬ ਕਰਨਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਤੇ ਬੈਲ ਦਾ ਬਟਨ ਵੀ ਜ਼ਰੂਰ ਦਬਿਓ। ਠੀਕ ਹੈ ਜੀ, ਮਿਲਦੇ ਹਾਂ ਫਿਰ ਨਵੀਂ ਵੀਡੀਓ ਨਾਲ। ਖੁਸ਼।